ਅੰਮ੍ਰਿਤਸਰ ਦੇ ਵਿੱਚ ਨਸ਼ਾ ਤਸਕਰੀ ਦੇ ਵਿਰੋਧ ਚੱਲ ਰਹੀ ਮੁਹਿੰਮ ਦੇ ਹੇਠ ਜਿੱਥੇ ਸੀਆਈਏ ਸਟਾਫ ਤੇਨ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲਦੀ ਹੈ ਤਰਸ ਦਈਏ ਕਿ ਗਸ਼ਟ ਦੇ ਦੌਰਾਨ ਪੁਲਿਸ ਦੇ ਵੱਲੋਂ ਪੁਰਾਣੀ ਚੁੰਗੀ ਚਿਰਟਾ ਦੇ ਨੇੜੇ ਇੱਕ ਗੱਡੀ ਨੂੰ ਰੋਕ ਕੇ ਤਲਾਸ਼ੀ ਲਈ ਗਈ ਹੈ ਜਿਸ ਦੇ ਵਿੱਚੋਂ 1 ਕਿਲੋ 543 ਗ੍ਰਾਮ ਅਫੀਮ ਬਰਾਮਦ ਹੋਈ ਹੈ ਤਾਂ ਗ੍ਰਿਫਤਾਰ ਵਿਅਕਤੀ ਦੀ ਪਛਾਣ ਰਿਤੇਸ਼ ਸ਼ਰਮਾ ਉਰਫ ਰਿੱਕੀ ਦੇ ਵਜੋਂ ਹੋਈ ਹੈ ਜੋ ਕਿ ਰਾਸ਼ਟਰੀ ਪਗਵਾ ਸੈਨਾ ਦਾ ਪੰਜਾਬ ਵਾਈਸ ਪ੍ਰਧਾਨ ਦੱਸਿਆ ਜਾ ਰਿਹਾ ਹੈ ਪੁਲਿਸ ਨਿਊਜ਼ ਦੀ ਗੱਡੀ ਤੇ ਲੱਗੀ ਉਹਦੇ ਵਾਲੀ ਨੇਮ ਪਲੇਟ ਵੀ ਕਬਜ਼ੇ ਦੇ ਵਿੱਚ ਲੈ ਲਈ ਹੈ। ਤਾਮਰਸਰ ਪੁਲਿਸ ਤੋਂ ਬੁੱਲੂ ਵੱਡੀ ਕਾਰਵਾਈ ਕੀਤੀ ਗਈ। ਦੱਸਿਆ ਜਾ ਰਿਹਾ ਕਿ ਛੇੜਟਾ ਤੋਂ ਸਿਵਲ ਲਾਈਨ ਦੇ ਰਾਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੱਲ ਜਾਂਦੇ ਸਮੇਂ ਇੱਕ ਗੱਡੀ ਨੂੰ ਰੋਕ ਕੇ ਜਾਂਚ ਕੀਤੀ ਗਈ। ਤਾਂ ਪੁਲਿਸ ਨੇ ਕਾਰ ਦੇ ਵਿੱਚ ਸਵਾਰ ਵਿਅਕਤੀ ਦੀ ਪਛਾਣ ਰਿਤੇਸ਼ ਸ਼ਰਮਾ ਉਰਫ ਰਿੱਕੀ ਦੇ ਵਜੋਂ ਕੀਤੀ ਹੈ ਜਿਸ ਦੇ ਕੋਲੋਂ 1 ਕਿਲੋ 547 ਗ੍ਰਾਮ ਫੀਲ ਮਿਲਦੀ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਤੋਂ ਬੁੱਲੂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਇਸੇ ਹੋਰ ਸਾਥੀਆਂ ਦੀ ਪਛਾਣ ਕਰਕੇ ਉਹਨਾਂ ਨੂੰ ਵੀ ਬੇਨਕਾਬ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਤੇ ਦੱਸ ਦਈਏ ਕਿ ਇਸ ਕਾਮਯਾਬੀ ਨੂੰ ਕਮਿਸ਼ਨਰੇਟ ਪੁਲਿਸ ਵੱਲੋਂ ਨਸ਼ਾ ਵਿਰੋਧੀ ਚੜਾਈ ਗਈ ਮੁਹਿੰਮ ਦੇ ਵਿੱਚ ਇੱਕ ਵੱਡੀ ਪ੍ਰਾਪਤੀ ਮੰਨਿਆ ਜਾ ਰਿਹਾ ਹੈ ਮਾਝਾ ਡਿਵੀਜ਼ਨਰ ਪੁਲਿਸ ਸ਼੍ਰੀ ਗੁਰਪ੍ਰੀਤ ਸਿੰਘ ਪੁੱਲਰ ਉਹਨਾਂ ਦਿਆਦਿਆ ਤਾਂਤੇ ਕਮਿਸ਼ਨਰਟ ਅੰਮਨ ਸਰ ਵੱਲੋਂ ਮਾੜੇ ਅੰਸਰਾਂ ਖਿਲਾਫ ਮੁਹਿੰਮ ਚਲਾਈ ਹੋਈ ਹੈ ਜਿਸ ਦੀ ਲੜੀ ਵਿੱਚ 5 7 25 ਨੂੰ ਐਸਆਈ ਬਲਵਿੰਦਰ ਸਿੰਘ 49CE3 ਅਤੇ ਉਹਨਾਂ ਦੇ ਨਾਲ ਵਿਕੇਸ਼ ਕੁਮਾਰ ਉਹਨਾਂ ਦੀ ਟੀਮ ਨੇ 68 ਚੁੰਗੀ ਲਾ ਕੇ ਨਾਕਾਮਦੀ ਕੀਤੀ ਹੋਈ ਸੀ ਔਰ ਉੱਥੇ ਇੱਕ ਕਾਰ ਆਈ ਹੈਗੀ ਐ ਸਵਰ ਡਿਜ਼ਾਇਰ ਤੇ ਉਹਨੂੰ ਸ਼ੱਕ ਦੇ ਤੌਰ ਤੇ ਰੋਕਿਆ ਤੇ ਉਹਦੇ ਵਿੱਚੋਂ ਜਿਹੜਾ ਵਿਅਕਤੀ ਆ ਉਹ ਜਖਦਮ ਗੱਡੀ ਰੋਕ ਕੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਉਹਦੇ ਹੱਥ ਲਪਾਵਾ ਸੀ ਔਰ ਜਦੋਂ ਉਹਨੂੰ ਫੜਿਆ ਗਿਆ ਪੁਲਿਸ ਪਾਰਟੀ ਨੇ ਬੜੀ ਮੁਸ਼ਤੈਦੀ ਨਾਲ ਉਹਨੂੰ ਕਾਬੂ ਕੀਤਾ ਔਰ ਜਦੋਂ ਚੈੱਕ ਕੀਤਾ ਤੇ ਉਹਦੇ ਕੋਲੋਂ ਅਫੀਮ ਮਿਲੀ ਜਿਹੜੀ ਬਾਅਦ ਵਿੱਚ ਵੇਟ ਕਰਨ ਤੇ 1.543 ਗ੍ਰਾਮ ਹੋਈ ਹੈ ਇਹਦੇ ਖਿਲਾਫ ਮਕਦਮਾ ਦਰਜ ਕੀਤਾ ਗਿਆ ਹੈਗਾ ਔਰ ਇਹ ਗੱਲ ਸਾਹਮਣੇ ਆਈ ਵੀ ਜਿਹੜਾ ਰਤੇਸ਼ ਕੁਮਾਰ ਜਿਹੜਾ ਰਿ ਕੀ ਹੈਗਾ ਜਿਹੜਾ ਬੰਦਾ ਕਾਬੂ ਕੀਤਾ ਹੈਗਾ ਸ਼ਾਟੇ ਦਾ ਰਹਿਣ ਵਾਲਾ ਹੈਗਾ ਇਹਨੇ ਆਪਣੀ ਕਾਰ ਦੇ ਅੱਗੇ ਜਿਹੜੀ ਸੀਗੀ ਕਾਫੀ ਵੱਡਾ ਰਾਸ਼ਟਰੀਆ ਭਗਵਾ ਸੈਨਾ ਸੰਗਠਨ ਇਹਦਾ ਕਾਫੀ ਵੱਡਾ ਬੋਰਡ ਲਗਾਇਆ ਹੋਇਆ ਜਿੱਤੇ ਇਹਨੇ ਆਪਣੇ ਆਪ ਨੂੰ ਪੰਜਾਬ ਵਾਈਸ ਪ੍ਰੈਜ਼ੀਡੈਂਟ ਵੀ ਲਿਖਾਇਆ ਹੋਇਆ ਔਰ ਇਹ ਵੀ ਸਾਨੂੰ ਗੱਲ ਬਾਤ ਚ ਸਾਹਮਣੇ ਆਈ ਹੈ ਵੀ ਇਹ ਇਸਤੀ ਆੜ ਵਿੱਚ ਹੀ ਇਸ ਕੰਮ ਵਿੱਚ ਸੀਗਾ ਔਰ ਨਸ਼ੇ ਦਾ کاروبار ਕਰ ਰਿਹਾ ਸੀਗਾ ਲੋਕਾਂ ਦੀ ਅੱਖਾਂ 'ਚ ਵੀ ਧੂੜ ਝੋਂਗ ਰਿਹਾ ਸੀਗਾ ਔਰ ਇਹ ਇਹ ਹੁਣ ਅਸੀਂ ਜਿਹੜਾ ਹੈਗਾ ਇਹ ਵਿਅਕਤੀ ਜਿਹੜਾ ਫੜਿਆ ਹੈਗਾ ਔਰ ਇਹਨੂੰ ਅਥਾਰਟੀ ਅਸੀਂ ਵਿਸ਼ੇਸ਼ ਕਰ ਰਹੇ ਹਾਂ ਔਰ ਇਹ ਕਿੰਨੇ ਚਿਰ ਤੋਂ ਇਹ ਕਰ ਰਿਹਾ ਕਿਹਦੇ ਨਾਲ ਇਹਦੀ ਲਿੰਕ ਸੀ ਕਿੱਥੋਂ ਲਿਆਉਂਦਾ ਹੈਗਾ ਤੇ ਸਾਰਾ ਅਸੀਂ ਅਥਾਰਟੀ ਇਨਵੈਸਟੀਗੇਟ ਕਰਾਂਗੇ ਔਰ ਜਿਹੜਾ ਵੀ ਕਸੂਰਵਾਤ ਪਾਇਆ ਗਿਆ ਉਹਨੋਂ ਸੀ ਉਹਨੂੰ ਵੀ ਬੁੱਕ ਕਰਾਂਗੇ ਬਾਕੀ ਇਹ ਜਿਹੜੀ ਕਾਰਵਾਈ ਹੈਗੀ ਹੈ ਸਾਡੇ ACP ਕ੍ਰਾਈਮ ਯਾਦਵਿੰਦਰ ਸਿੰਘ ਔਰ ਇਹਨਾਂ ਦੀ ਨਿਗਰਾਨੀ ਚ ਹੋਈ ਹੈ ਔਰ ਬਹੁਤ ਹੀ ਇਹਨਾਂ ਨੇ ਸ਼ਲਾਘਾ ਜੋ ਕੀਤਾ ਕੰਮ ਬਲਵਿੰਦਰ ਸਿੰਘ ਸਾਡੇ ਇੰਚਾਰਜ ਸੀ 3 ਨੇ ਔਰ ਇਹਨਾਂ ਦੇ ਹੋਰ ਵੀ ਅੱਗੇ ਕੋਈ ਗੱਲ ਸਾਹਮਣੇ ਆਈ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ